ਪਰਮਾਤਮਾ ਦੀ ਬਖਸ਼ਿਸ਼ ਐਸੀ ਹੈ ਕਿ ਜਦੋਂ ਉਹ ਬਖਸ਼ਿਸ਼ ਕਰਦਾ ਹੈ ਨਾ, ਤੇ ਬਸ ਮੂੰਹ ਖੁੱਲ੍ਹਾ ਰਹਿ ਜਾਂਦਾ ਹੈ ਕਿ ਐਸੀ ਬਖਸ਼ਿਸ਼ ਕਿਤੋਂ ਹੋਰ ਮਿਲ ਨਹੀਂ ਸਕਦੀ ਹੈਗੀ ਤੇ ਉਹ ਬਖਸ਼ਿਸ਼ਾਂ ਦਾ ਖਜ਼ਾਨਾ ਜਿਹੜਾ ਉਹ ਕਿਤੇ ਹੋਰ ਹੋ ਵੀ ਨਹੀਂ ਸਕਦਾ। ਜਿਹੜਾ ਮਨੁੱਖ, ਜਿਹੜਾ ਇਨਸਾਨ ਉਸ ਪਰਮਾਤਮਾ ਦੇ ਨਾਮ ਦੇ ਨਾਲ ਜੁੜਦਾ ਹੈ ਨਾ, ਉਸ ਗੁਰੂ ਦੇ ਸ਼ਬਦ ਦੀ ਐਸੀ ਬਰਕਤ ਹੁੰਦੀ ਹੈ ਕਿ ਉਸ ਇਨਸਾਨ ਨੂੰ ਹਰ ਜਗ੍ਹਾ, ਹਰ ਜੀਵ ਦੇ ਵਿੱਚ ਉਹ ਪਰਮਾਤਮਾ ਆਪ ਰਮਿਆ ਹੋਇਆ ਦਿਸਦਾ ਹੈ। ਉਸ ਦੇ ਸ਼ਬਦ ਦੀ ਬਰਕਤ ਦੇ ਨਾਲ ਹੀ ਉਸ ਦੇ ਜੀਵਨ ਦੇ ਵਿੱਚ ਹਰ ਪਲ ਦੇ ਵਿੱਚ ਐਸਾ ਸੁੱਖ ਹੁੰਦਾ ਹੈ, ਐਸੀ ਸ਼ਾਂਤੀ ਹੁੰਦੀ ਹੈ ਕਿ ਦੁੱਖ ਕਲੇਸ਼ ਜਿਹੜਾ ਉਹ ਉਸ ਦੇ ਲਾਗੇ ਵੀ ਨਹੀਂ ਆਉਂਦਾ। ਬਖਸ਼ਿਸ਼ ਹੁੰਦੀ ਕਿਸ ਤਰ੍ਹਾਂ ਹੈ? ਇਹ ਬਖਸ਼ਿਸ਼ ਜਿਹੜੀ ਹੈ ਸੁੱਖਣਾ ਸੁੱਖ ਕੇ ਨਹੀਂ ਹੁੰਦੀ ਹੈਗੀ, ਤੀਰਥ ਯਾਤਰਾ ਤੇ ਜਾਣ ਨਾਲ ਵੀ ਨਹੀਂ ਹੁੰਦੀ ਹੈਗੀ, ਜੋਤਾਂ ਧੂਪਾਂ ਜਗਾਉਣ ਨਾਲ ਨਹੀਂ ਹੁੰਦੀ ਤੇ ਨਾ ਹੀ ਗਿਣਤੀ ਮਿਣਤੀ ਦੇ ਪਾਠਾਂ ਦੇ ਵਿੱਚ ਪੈ ਕੇ ਹੁੰਦੀ ਹੈ। ਇਹ ਬਖਸ਼ਿਸ਼ ਉਦੋਂ ਹੁੰਦੀ ਹੈ ਜਦੋਂ ਅੰਦਰੋਂ ਭਾਵਨਾ ਜਿਹੜੀ ਹੈ ਉਸ ਪਰਮਾਤਮਾ ਨਾਲ ਮਿਲਾਪ ਦੀ ਹੋਵੇ, ਕਿਉਂਕਿ ਪਰਮਾਤਮਾ ਦੇਖਦਾ ਹੈ ਭਾਵਨਾ। ਜਿਸ ਦਿਨ ਅੰਦਰੋਂ ਖਿੱਚ, ਅੰਦਰੋਂ ਤਾਂਘ ਜਿਹੜੀ ਹੈ ਉਸ ਪਰਮਾਤਮਾ ਨੂੰ ਮਿਲਣ ਦੀ ਹੋ ਗਈ ਨਾ, ਤੇ ਫਿਰ ਆਪਾਂ ਇੱਕ ਕਦਮ ਵੀ ਅੱਗੇ ਪੁੱਟਿਆ ਤਾਂ ਗੁਰੂ ਜਿਹੜਾ ਹੈ ਉਹ ਤਾਂ ਭੱਜ ਕੇ ਅੱਗੇ ਆਉਂਦਾ ਹੈ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਹੈ। ਹੁਣ ਆਪਾਂ ਆਪਣੇ ਅੰਦਰ ਝਾਤ ਮਾਰ ਕੇ ਇਹ ਦੇਖਣਾ ਹੈ ਕਿ ਕੀ ਸਾਡੇ ਅੰਦਰ ਉਹ ਖਿੱਚ, ਸਾਡੇ ਅੰਦਰ ਉਹ ਤਾਂਘ ਹਜੇ ਤੱਕ ਬਣੀ ਹੈ ਜਾਂ ਨਹੀਂ ਕਿ ਆਪਾਂ ਵੀ ਉਸ ਪਰਮਾਤਮਾ ਨੂੰ ਮਿਲਣਾ ਚਾਹੁੰਦੇ ਹਾਂ, ਤੇ ਜੇ ਬਣੀ ਹੈ ਤੇ ਆਪਾਂ ਉਸ ਵਾਸਤੇ ਕੀ ਕਰ ਰਹੇ ਹਾਂ? ਕੀ ਆਪਾਂ ਉਸ ਗੁਰੂ ਦੀ ਸ਼ਰਨ ਦੇ ਵਿੱਚ ਜਾ ਕੇ ਉਸ ਗੁਰੂ ਦੇ ਸ਼ਬਦ ਦੇ ਨਾਲ ਜੁੜੇ ਹਾਂ? ਕੀ ਆਪਾਂ ਉਸ ਗੁਰੂ ਦੇ ਸ਼ਬਦ ਨੂੰ ਸਮਝ ਰਹੇ ਹਾਂ ਤੇ ਉਸ ਅਨੁਸਾਰੀ ਹੋ ਕੇ ਜੀਵਨ ਜੀ ਰਹੇ ਹਾਂ?